ਉਹ ਗੱਡੀ ਤਾਂ ਮੂਹਰੇ ਜਾ ਰਹੀ ਸੀ ਪਹਿਲਾਂ ਅੰਡਰ, ਜਦੋਂ ਆਪਾਂ ਪੁਲ ਚੜ੍ਹਿਆ ਫਲਾਈਓਵਰ, ਆਹ ਗੱਡੀ ਕਿਹੜੀ ਮੂਹਰੇ ਖੜੀ ਆ ਗਈ, ਇਹਨੇ ਬਰੋਬਰ ਲਾ ਲਈ ਜਮਾ ਕੇ।
ਹੂੰ ਹੂੰ
ਤੇ ਫਿਰ ਅਸੀਂ ਇਹਨੂੰ ਹਾਰਨ ਮਾਰਿਆ ਵੀ ਤੂੰ ਸਾਈਡ ਕਰ ਜਾਂ ਮਗਰ ਕਰ ਜਾਂ ਮੂਹਰੇ ਕਰ, ਤੇ ਇਹਨੇ ਗੱਡੀ ਲਿਆ ਕੇ ਉਰੇ ਬਰੋਬਰ ਆ ਕੇ ਜਮਾ ਮੂਹਰੇ ਠੋਕਤੀ 3 ਫੁੱਟ ਦੇ ਫਾਸਲੇ ਤੇ।
ਹੂੰ ਹੂੰ
ਅਸੀਂ ਪਹਿਲਾਂ ਹੀ ਗੱਲਾਂ ਕਰਦੇ ਹੁੰਦੇ ਵੀ ਬੰਦਾ ਵੀ ਇੱਕੋ ਘਰ ਦੀਆਂ ਗੱਡੀਆਂ ਲੱਗਦੀਆਂ ਨੇ, ਬਰੋਬਰ ਲਾਈ ਜਾਂਦਾ, ਵੀ ਧੁੰਦ ਦਾ ਟਾਈਮ ਆ, ਜਾਂ ਮੂਹਰੇ ਕਰ ਲਏ ਜਾਂ ਮਗਰ ਕਰ ਲਏ। ਹਲੇ ਉੱਤੋਂ ਆਹ ਗੱਲ ਪੈ ਰਹੇ ਸੀ ਆਪਣੇ, ਕਹਿੰਦੇ ਸਾਡੇ 25-25 ਲੱਖ ਦੀਆਂ ਗੱਡੀਆਂ ਨੇ ਜੀ।
ਤੁਸੀਂ ਕਾਹਦੇ ਸੀ ਬਾਈ ਜੀ?
ਇੰਨੀ ਗੱਲ ਹੈ ਜੀ।
ਇਹਦੇ ਜਿਹੜੀ ਐਕਸੀਡੈਂਟ ਹੋਇਆ, ਕਾਹਦੇ ਕਾਰਨ ਹੋਇਆ ਇਹ?
ਜੀ ਧੁੰਦ ਕਾਰਨ ਹੈ ਜੀ, ਧੁੰਦ ਹੈ, ਮੌਸਮ ਖਰਾਬ ਹੈ, ਹਨਾ,
ਹੂੰ
ਅੱਗੇ ਪਹਿਲਾਂ ਐਕਸੀਡੈਂਟ ਹੋਇਆ ਹੋਇਆ ਸੀਗਾ।
ਗਲਤੀ ਤਾਂ ਕੁਝ ਹੋ ਜਾਂਦੀ ਹੈ।
ਪਹਿਲਾਂ ਇੱਥੇ ਐਕਸੀਡੈਂਟ ਹੋਇਆ ਸੀ ਆ, ਗੱਡੀਆਂ ਦੇ ਨਾਲ ਖੜ ਗਈਆਂ,
ਪਹਿਲਾਂ ਇੱਕ ਐਕਸੀਡੈਂਟ ਹੋਇਆ ਹੋਇਆ ਹੈ, ਵਿੱਚ ਕਾਰ ਵਾਲੇ ਨੇ ਓਵਰਟੇਕ ਪਾਤੀ, ਗੱਡੀਆਂ ਨੇ ਬ੍ਰੇਕ ਮਾਰਨੇ ਪੈ ਗਏ,
ਟਰੱਕ ਥੱਲੇ ਵੜ
ਐਂ ਵੀ ਕਹੇ ਬਾਈ ਗੱਡੀ ਕਦੇ ਵੀ ਵਿਚਾਲੇ ਵੜ ਕੇ ਲਿਆ ਕੇ
ਐਕਸੀਡੈਂਟ।
ਹੂੰ
ਹਾਂ,
ਕੱਲਾ ਆਪਦਾ ਆਪਦਾ ਕਹੀ ਜਾਂਦਾ ਗਾ।
ਮੈਂ ਮੌਸਮ ਖਰਾਬ ਦੇ ਵਿੱਚ ਧੁੰਦ ਦੇ ਵਿੱਚ ਦਿਖਦਾ ਕੁਝ ਹੈ ਨਹੀਂਗਾ, ਠੀਕ ਹੈ।
ਹੂੰ
ਹੁਣ ਇਹਦੇ ਵਿੱਚ ਗਲਤੀ ਕਿਹਦੀ ਕਹੀਏ ਤੇ ਕਿਹਦੀ ਨਾ ਕਹੀਏ।
ਇਹ ਕਿੰਨਾ ਕੁ ਨੁਕਸਾਨ ਹੋਇਆ ਗੱਡੀਆਂ ਦਾ?
ਨੁਕਸਾਨ ਤਾਂ ਜੀ ਦੇਖੋ ਤਿੰਨੇ ਚਾਰੇ ਗੱਡੀਆਂ ਦਾ ਹੈਗਾ ਹੀ ਹੈ,
ਤੇ ਤਿੰਨ ਚਾਰ ਪਹਿਲਾਂ ਗਈਆਂ, ਉਹਨਾਂ ਦਾ ਨੁਕਸਾਨ ਸੀਗਾ।
ਇੱਕ ਮਿੰਟ,
ਉਹ ਵੀ
ਤਿੰਨ ਚਾਰ ਪਹਿਲਾਂ ਵੀ ਗਈਆਂ, ਉਹਨਾਂ ਦੇ ਵੀ ਹੋ ਗਿਆ, ਹੁਣ ਨੁਕਸਾਨ ਤਾਂ ਹੈ ਹੀ ਜੀ।
ਹਾਂ, ਹੈਗੀਆਂ 10-12 ਗੱਡੀਆਂ।
ਕਿੰਨੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ ਬਾਈ ਜੀ ਇਹ?
10 12
ਚਾਰ ਪਹਿਲਾਂ ਤੇ ਚਾਰ ਏ।
ਚਾਰ ਪਹਿਲਾਂ ਸੀ, ਚਾਰ ਇਹ ਹੁਣ ਹੋ ਗਈਆਂ।
ਇਹ ਵਿਆਹ ਸਮਾਗਮ ਤੋਂ ਕਿੱਥੋਂ ਕਿੱਧਰੋਂ ਜਾ ਰਹੀ ਸੀ ਵਿਆਹ ਵਾਲੀ ਗੱਡੀ ਇਹ?
ਇਹ ਵਿਆਹ ਤੋਂ ਆਏ ਆ ਜੀ ਪਟਿਆਲੇ ਤੋਂ, ਵਾਪਸ ਹਨੂੰਮਾਨਗੜ੍ਹ ਰਾਜਸਥਾਨ ਜਾ ਰਹੇ ਆ।
ਹੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ ਨਹੀਂ
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੈ, ਕਿਸੇ ਦੇ ਕੋਈ ਸੱਟ ਫੇਟ ਨਹੀਂ ਵੱਜੀ, ਬਹੁਤ ਬਚਤ ਰਹਿ ਗਈ ਹੈ, ਬਹੁਤ ਵਧੀਆ ਹੈ ਕਿ ਕੋਈ ਦਿੱਕਤ ਨਹੀਂ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜਸਵੰਤ ਨਾਂ ਜੀ।
ਭਰਾ ਆਪਣੇ ਉਹ ਗੱਡੀ ਤਾਂ ਮੂਹਰੇ ਜਾ ਰਹੀ ਸੀ ਪਹਿਲਾਂ ਅੰਡਰ, ਜਦੋਂ ਆਪਾਂ ਪੁਲ ਚੜ੍ਹਿਆ ਫਲਾਈਓਵਰ, ਆਹ ਗੱਡੀ ਕਿਹੜੀ ਮੂਹਰੇ ਖੜੀ ਆ ਗਈ, ਇਹਨੇ ਬਰੋਬਰ ਲਾ ਲਈ ਜਮਾ ਕੇ।
ਹੂੰ ਹੂੰ
ਤੇ ਫਿਰ ਅਸੀਂ ਇਹਨੂੰ ਹਾਰਨ ਮਾਰਿਆ ਵੀ ਤੂੰ ਸਾਈਡ ਕਰ ਜਾਂ ਮਗਰ ਕਰ ਜਾਂ ਮੂਹਰੇ ਕਰ, ਤੇ ਇਹਨੇ ਗੱਡੀ ਲਿਆ ਕੇ ਉਰੇ ਬਰੋਬਰ ਆ ਕੇ ਜਮਾ ਮੂਹਰੇ ਠੋਕਤੀ 3 ਫੁੱਟ ਦੇ ਫਾਸਲੇ ਤੇ।
ਹੂੰ ਹੂੰ
ਆਹ ਗੱਡੀ ਦੇ ਕਦੋਂ ਮੂਹਰੇ ਵੱਜੀ ਆ, ਆਪਾਂ 3 ਫੁੱਟ ਦੇ ਫਾਸਲੇ 'ਤੇ ਗੱਡੀ ਬ੍ਰੇਕ ਨਹੀਂ ਲੈਂਦੀ, ਠੀਕ ਆ, ਬ੍ਰੇਕ ਨਹੀਂ ਲੈਂਦੀ ਤੇ ਮਗਰ ਆਪਣੇ ਨੋਵਾ ਵੱਜੀ।
ਹੂੰ
ਅਸੀਂ ਪਹਿਲਾਂ ਹੀ ਗੱਲਾਂ ਕਰਦੇ ਹੁੰਦੇ ਵੀ ਬੰਦਾ ਵੀ ਇੱਕੋ ਘਰ ਦੀਆਂ ਗੱਡੀਆਂ ਲੱਗਦੀਆਂ ਨੇ, ਬਰੋਬਰ ਲਾਈ ਜਾਂਦਾ, ਵੀ ਧੁੰਦ ਦਾ ਟਾਈਮ ਆ, ਜਾਂ ਮੂਹਰੇ ਕਰ ਲਏ ਜਾਂ ਮਗਰ ਕਰ ਲਏ। ਹਲੇ ਉੱਤੋਂ ਆਹ ਗੱਲ ਪੈ ਰਹੇ ਸੀ ਆਪਣੇ, ਕਹਿੰਦੇ ਸਾਡੇ 25-25 ਲੱਖ ਦੀਆਂ ਗੱਡੀਆਂ ਨੇ ਜੀ।
ਤੁਸੀਂ ਕਾਹਦੇ ਸੀ ਬਾਈ ਜੀ?
ਇੰਨੀ ਗੱਲ ਹੈ ਜੀ।
ਤੁਸੀਂ ਕਾਹਦੇ 'ਤੇ ਸੀਗੇ?
ਅਸੀਂ ਸਵਿਫਟ ਗੱਡੀ ਹੈ ਜੀ ਆਪਣੀ, ਵਿਚਾਲੇ ਕਿਹੜੀ ਇਹਨਾਂ ਨੇ ਵਿਚਾਲੇ ਕੁੱਟੀ ਹੈਗੀ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ?
ਉਹਦਾ ਹੀ ਤੁਸੀਂ ਐਂ ਮੰਨ ਕੇ ਚੱਲੋ ਤਕਰੀਬਨ ਉਹ ਤਾਂ ਸਾਰੀ ਠੋਕੀ ਗਈ ਮਗਰੋਂ ਮੂਹਰੋਂ।
ਕਿੱਧਰੋਂ ਕਿੱਧਰੋਂ ਜਾ ਰਹੇ ਸੀ ਤੁਸੀਂ?
ਅਸੀਂ ਵੀਰੇ ਆਪਣਾ ਕੁੱਬੇ ਆ, ਕੁੱਬੇ ਪਿੰਡ ਆਪਣਾ, ਪੂਰੇ ਕੁੱਬੇ। ਅਸੀਂ ਆਪਣਾ ਬਠਿੰਡੇ ਦਵਾਈ ਲੈਣ ਜਾ ਰਹੇ ਹਾਂ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ, ਸੱਟਾਂ ਤੇ?
ਜਾਨੀ ਨੁਕਸਾਨ ਨਹੀਂ ਹੋਇਆ ਵੀਰੇ। ਹਾਲੇ ਉੱਤੋਂ ਬੋਲਦੇ ਨੇ, ਆਪਣਾ ਬੰਦਾ ਪਹਿਲਾਂ ਹੀ ਮਰੀਜ਼ ਆ ਉਹ ਲੀਵਰ ਦਾ, ਉੱਤੋਂ ਗੱਲ ਪੈ ਰਹੇ ਨੇ ਜੀ।
ਕੀ ਨਾਮ ਤੁਹਾਡਾ?
ਬਲਜੀਤ ਸਿੰਘ ਵੀਰੇ।
ਕੀ ਕਹਿਣਾ ਚਾਹ?
ਬਾਈ ਜੀ, ਅਸੀਂ ਗੱਡੀਆਂ ਲੈ ਕੇ ਆ ਰਹੇ ਸੀਗੇ, ਕਾਫੀ ਨੋਰਮਲ ਸਪੀਡ ਆ ਰਹੇ ਸੀ। ਪਿੱਛੋਂ ਇਹ ਗੱਡੀ ਦੇ ਅਗਲੇ ਪਾਸੇ ਐਕਸੀਡੈਂਟ ਹੋਇਆ ਸੀ ਟਰੱਕ ਵਾਲੇ ਦਾ, ਇਹਨੇ ਬ੍ਰੇਕ ਮਾਰੀ, ਮੇਰੀ ਗੱਡੀ ਬ੍ਰੇਕ ਲੱਗ ਗਈ, ਪਿੱਛੋਂ ਉਹਨੇ ਲੈ ਕੇ ਮੇਰੀ ਗੱਡੀ 'ਚ ਗੱਡੀ ਮਾਰੀ, ਇਹਦੇ ਕਰਕੇ ਨੁਕਸਾਨ ਹੋਇਆ ਜੀ।
ਹੂੰ
ਗੱਡੀਆਂ 4 10-12 ਗੱਡੀਆਂ ਲੱਗੀਆਂ ਜੀ ਆਪਸ ਵਿੱਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਗੱਡੀਆਂ ਦਾ ਜੀ 2 ਲੱਖ ਦਾ ਇਹਦਾ ਹੋ ਗਿਆ। ਗੱਡੀਆਂ ਮਹਿੰਗੀਆਂ ਗੱਡੀਆਂ ਜੀ ਸਾਰੀਆਂ, 20 25 25 ਲੱਖ ਵਾਲੀਆਂ ਗੱਡੀਆਂ ਜੀ। ਦੇਖ ਲਓ ਕੀ ਕਹਿ ਰਹੇ ਸਾ ਕ੍ਰਿਸਟਾ ਜੀ, ਨੁਕਸਾਨ ਹੈਗਾ ਹੀ ਹੈ ਜੀ।
ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਬਾਈ ਜੀ?
ਤੁਸੀਂ ਪਟਿਆਲਾ ਤੋਂ ਹਨੂੰਮਾਨਗੜ੍ਹ ਜਾ ਰਹੇ ਸੀ ਜੀ।
ਇਹ ਜੀ।
ਵਿਆਹ ਵਾਲੀ ਗੱਡੀ ਇੱਕ ਹੀ ਸੀਗੀ ਉਹਦੇ, ਹਾਂਜੀ, ਨਾਲ ਯਾਰ ਦੋਸਤ ਸੀਗੇ ਉਹਦੇ।
ਕੀ ਨਾਮ ਹੈ ਤੁਹਾਡਾ?
ਹਾਂਜੀ।
ਤੁਹਾਡਾ ਨਾਮ ਕੀ ਹੈ ਜੀ?
ਜਸਪਾਲ।
ਕੀ ਕਹਿਣਾ ਚਾਹੁੰਦੇ ਜਿਹੜਾ ਸੜਕੀ ਹਾਦਸਾ ਹੋਇਆ ਸੀ?
ਇਹ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀਗੀ। ਬਰਨਾਲਾ ਸਾਈਡ ਤੋਂ ਇੱਕ ਰਾਜਸਥਾਨ ਦੀ ਕੋਈ ਪਾਰਟੀ ਸੀ, marriage ਕਰਕੇ ਆ ਰਹੀ ਸੀਗੀ। ਧੁੰਦ ਜ਼ਿਆਦਾ ਪੈਣ ਕਰਕੇ ਉਹਨਾਂ ਨੂੰ ਮਤਲਬ ਕਿ ਕੋਈ ਅਵਾਰਾ ਪਸ਼ੂ ਅੱਗੇ ਆ ਗਿਆ, ਉਹਨਾਂ ਨੇ ਬ੍ਰੇਕ ਮਾਰੀ ਤੇ ਗੱਡੀਆਂ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਤਿੰਨ ਚਾਰ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹੁਣ ਜਿਹੜੀ ਟ੍ਰੈਫਿਕ ਆ ਉਹ ਆਪਾਂ ਚਾਲੂ ਕਰਵਾ ਦਿੱਤੀ ਹੈ ਤੇ ਬਾਕੀ ਹੁਣ ਉਹਨਾਂ ਦਾ ਆਪਸ ਵਿੱਚ ਬਹਿ ਕੇ ਉਹ ਆਪਸ ਵਿੱਚ ਕੰਪਰੋਮਾਈਜ਼ ਕਰ ਰਹੇ ਨੇ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।